ਸਭ ਤੋਂ ਪਹਿਲਾਂ ਸਾਰੇ ਇੱਥੇ ਨਤਮਸਤਕ ਹੋਈ ਸੰਗਤ ਨੂੰ ਨਿਰਮਲ ਸੁਪਰ ਸਪੈਸ਼ਲਿਟੀ ਹਸਪੀਟਲ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਬਾਬਾ ਜੋਰਾਵਰ ਸਿੰਘ ਜੀ ਬਾਬਾ ਦੇ ਜਿਹੜਾ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਸੇਵਾ ਰੂਪ ਵਿੱਚ ਨਿਰਮਲ ਸੁਪਰ ਸਪੈਸ਼ਲਿਟੀ ਹਸਪੀਟਲ ਵੱਲੋਂ ਮੁਫਤ ਮੈਕਅਪ ਜਿਹੜਾ ਮੈਡੀਕਲ ਚੈੱਕਅਪ ਕੈਂਪ ਅੱਜ ਲਾਇਆ ਗਿਆ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਹਦੂਦ ਦੇ ਅੰਦਰ, ਤੇ ਜਿਹਦੇ 'ਚ ਕਿ ਬੀਪੀ, ਸ਼ੂਗਰ, ਨਾਰਮਲ ਬਿਮਾਰੀਆਂ ਜਿਹੜੀਆਂ, ਉਹਦੇ ਬਾਰੇ ਮਰੀਜ਼ਾਂ ਦੇ ਕੁਝ ਟੈਸਟ ਨੇ ਜਿਹੜੇ ਇੱਥੇ ਮੌਕੇ ਤੇ ਹੋ ਸਕਦੇ ਨੇ, ਉਹ ਅਸੀਂ ਕਰ ਰਹੇ ਹਾਂ ਫ੍ਰੀ, ਤੇ ਨਾਲ ਜਿਹੜੀ ਦਵਾਈ ਮੌਕੇ ਤੇ ਦੇਣ ਵਾਲੀ ਆ, ਉਹ ਅਸੀਂ ਦੇ ਰਹੇ ਹਾਂ। ਤੇ ਨਾਲ ਹੀ ਮਰੀਜ਼ਾਂ ਨੂੰ ਇਹ ਵੀ ਜਾਗਰੂਕ ਕਰ ਰਹੇ ਹਾਂ ਕਿ ਤੁਹਾਡੀ ਜਿਹੜੀ ਕੋਈ ਤੁਹਾਨੂੰ ਬਿਮਾਰੀ ਹੈ, ਉਹਦੇ ਸੰਬੰਧੀ ਤੁਸੀਂ ਕਿੱਦਾਂ ਜਾਗਰੂਕ ਹੋਣਾ ਤੇ ਕਿੱਦਾਂ ਉਹਦਾ ਟ੍ਰੀਟਮੈਂਟ, ਕਿਹੜੇ ਡਾਕਟਰ ਦੇ ਕੋਲ ਤੁਹਾਡਾ ਇਹ ਮਰੀਜ਼ ਦਾ ਟ੍ਰੀਟਮੈਂਟ ਸੰਭਵ ਹੋਏਗਾ। ਇਸ ਬਾਰੇ ਅਸੀਂ ਮਰੀਜ਼ਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਨਾਲ ਨਾਲ। ਜੀ ਹਾਂ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰੱਖਾਂਗੇ ਕਿ ਅਸੀਂ ਇਸ ਸ਼ਹੀਦਾਂ ਦੀ ਧਰਤੀ ਦੇ ਉੱਤੇ ਆਪਣੇ ਆਉਣ ਵਾਲੇ ਜਿਹੜੇ ਦਿਹਾੜੇ ਨੇ, ਜਿਵੇਂ ਅੱਗੇ ਸ਼ਹੀਦੀ ਜੋੜ ਸਭਾ ਆਉਣੀ ਹੈ ਜਾਂ ਸੰਗਰਾਂਦ ਦਾ ਦਿਹਾੜਾ ਆਉਣਾ, ਅਸੀਂ ਕੋਸ਼ਿਸ਼ ਕਰਾਂਗੇ ਉਦੋਂ ਵੀ ਇੱਥੇ ਇਸੇ ਹੀ ਤਰ੍ਹਾਂ ਕੈਂਪ ਲਗਾਈਏ ਅਤੇ ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ ਜਿਹੜੀ ਲੋਕਾਂ ਦੀ ਸੇਵਾ ਕਰ ਸਕੀਏ। ਅੱਜ ਹੁਣ ਤੱਕ ਅਸੀਂ ਦੋ ਵਜੇ ਤੋਂ ਸਟਾਰਟ ਕਰਿਆ ਕੈਂਪ ਇਹ, ਤੇ ਇੱਕ ਸੌ ਪੰਦਰਾਂ ਕੁ ਪੇਸ਼ੈਂਟ ਅਸੀਂ ਦੇਖ ਚੁੱਕੇ ਹਾਂ ਹੁਣ, ਤੇ ਉਮੀਦ ਆ ਜਿਵੇਂ ਸ਼ਾਮ ਦੇ ਟਾਈਮ ਲੋਕਲ ਜਿਹੜੀ ਕਮਿਊਨਿਟੀ ਆ, ਉਹ ਸਾਰੀ ਮੱਥਾ ਟੇਕਣ ਆਉਂਦੀ ਹੈ, ਤੇ ਮਤਲਬ ਤਿੰਨ ਸੌ ਤੱਕ ਸਾਡੀ ਓ ਪੀ ਡੀ ਦੀ ਸੰਭਾਵਨਾ ਹੈਗੀ ਹੈ ਵੀ ਅਸੀਂ ਇੰਨੇ ਕੁ ਪੇਸ਼ੈਂਟ ਅੱਜ ਚੈੱਕ ਵੀ ਕਰਾਂਗੇ ਤੇ ਨਾਲ ਉਹਨਾਂ ਨੂੰ ਬਿਮਾਰੀਆਂ ਸੰਬੰਧੀ ਜਾਗਰੂਕ ਵੀ ਕਰਾਂਗੇ। ਕੁਝ ਦਵਾਈਆਂ ਹੈਗੀਆਂ ਜੀ ਜਿਹੜੀਆਂ ਅਸੀਂ ਮੌਕੇ ਤੇ ਦੇ ਸਕਦੇ ਹਾਂ ਜਾਂ ਜਿਨ੍ਹਾਂ ਵਾਸਤੇ ਕੁਝ ਜ਼ਿਆਦਾ ਲੰਬੀ ਵੱਡੀ ਪਰਮਿਸ਼ਨਸ ਦੀ ਨਹੀਂ ਲੋੜ ਪੈਂਦੀ, ਉਹ ਦਵਾਈਆਂ ਅਸੀਂ ਮੌਕੇ ਤੇ ਦੇ ਸਕਦੇ ਹਾਂ, ਉਹ ਅਸੀਂ ਦੇ ਰਹੇ ਹਾਂ। ਪਰ ਕੁਝ ਦਵਾਈਆਂ ਇੱਦਾਂ ਦੀਆਂ ਵੀ ਜਿਹੜੀਆਂ ਉਹ ਇੱਕ ਪਾਰਟੀਕੂਲਰ ਟੈਸਟ ਹੋਣ ਤੋਂ ਬਾਅਦ 'ਚ ਹੀ ਚੱਲਣੀਆਂ ਨੇ, ਉਹ ਅਸੀਂ ਇੱਥੇ ਨਾ ਦੇ ਸਕਦੇ ਹਾਂ ਤੇ ਨਾ ਉਹ ਟੈਸਟ ਕਰਨੇ ਏਡੇ ਵੱਡੇ ਸੰਭਵ ਨੇ ਇੱਥੇ ਬਿਨਾਂ ਲੈਬ ਤੋਂ। ਉਹ ਅਸੀਂ ਤਾਂ ਹੀ ਇਹ ਜਾਗਰੂਕ ਕਰ ਰਹੇ ਹਾਂ ਅਸੀਂ ਵੀ ਮਰੀਜ਼ਾਂ ਨੂੰ ਵੀ ਤੁਸੀਂ ਆਪਣੇ ਨੇੜੇ ਲੱਗਦੇ ਚਾਹੇ ਸਰਕਾਰੀ ਹਸਪਤਾਲ 'ਚ ਜਾਓ, ਚਾਹੇ ਕਿਸੇ ਵੀ ਸੰਸਥਾ 'ਚ ਜਾਓ, ਚਾਹੇ ਸਾਡੇ ਕੋਲ ਆਓ, ਅਸੀਂ ਵੀ ਬੜੇ ਹੀ ਘੱਟ ਰੇਟਾਂ ਦੇ ਉੱਤੇ ਇਹਨਾਂ ਦਾ ਟ੍ਰੀਟਮੈਂਟ ਕਰਾਂਗੇ ਤੇ ਇਹਨਾਂ ਦੇ ਟੈਸਟ ਵੀ ਕਰਾਂਗੇ ਤੇ ਨਾਲ ਇਹਨਾਂ ਦਾ ਜਿਹੜਾ ਕੋਈ ਮੈਡੀਸਿਨ ਦਾ ਟ੍ਰੀਟਮੈਂਟ ਆ, ਉਹ ਵੀ ਚਲਾਵਾਂਗੇ। ਸਾਡੀ ਜਿਹੜੀ ਮੌਕੇ ਤੇ ਹੁਣ ਲੋਕੇਸ਼ਨ ਹੈਗੀ ਆ ਸਾਡੀ ਮੇਨ ਜੀਟੀ ਰੋਡ ਦੇ ਉੱਤੇ ਗੋਬਿੰਦਗੜ੍ਹ ਦੇ ਵਿੱਚ ਨਿਰਮਲ ਸੁਪਰ ਸਪੈਸ਼ਲਿਟੀ ਹਸਪੀਟਲ, ਖੰਨੇ ਵੱਲੋਂ ਆਉਂਦਿਆਂ ਖੱਬੇ ਹੱਥ ਤੇ ਸਰਹਿੰਦ ਵੱਲੋਂ ਜਾਂਦਿਆਂ ਸੱਜੇ ਹੱਥ ਹੈ ਜੀ, ਜੀਪੀਐਸ ਸਕੂਲ ਦੇ ਨਾਲ। ਤੁਸੀਂ ਕਿਸੇ ਵੀ ਟਾਈਮ ਉੱਥੇ ਵਿਜ਼ਿਟ ਕਰ ਸਕਦੇ ਹੋ। ਡਾਕਟਰ ਸਾਹਿਬ ਡਾਕਟਰ ਨਿਰਮਲ ਜੀ ਨੇ ਤੇ ਇਹਨਾਂ ਦੇ ਬੇਟੇ ਨੇ ਡਾਕਟਰ ਗੁਰਪ੍ਰੀਤ ਸਿੰਘ, ਇਹਨਾਂ ਦੀ ਹਿੰਮਤ ਸਦਕਾ ਹਸਪੀਟਲ ਬੜਾ ਵਧੀਆ ਇੱਥੇ ਬਣ ਗਿਆ ਤੇ ਬੜੇ ਹੀ ਵਾਜਬ ਰੇਟ ਨੇ ਏਰੀਏ ਦੇ ਅਕੋਰਡਿੰਗ, ਤੇ ਤੁਸੀਂ ਕੋਈ ਵੀ ਟ੍ਰੀਟਮੈਂਟ ਕਰਾਉਣਾ ਤਾਂ ਤੁਸੀਂ ਉੱਥੇ ਆ ਸਕਦੇ। ਸੰਪਰਕ ਨੰਬਰ ਉਨਾਸੀ ਸੱਤ ਸੌ ਪੈਂਤੀ ਸੈਂਤੀ ਜ਼ੀਰੋ ਅਠਾਸੀ, ਇਹ ਮੇਰਾ ਸੰਪਰਕ ਨੰਬਰ ਹੈਗਾ ਜੀ। ਤੇ ਬਾਕੀ ਜਿਹੜਾ ਤੁਹਾਡਾ ਤੁਸੀਂ ਬੈਨਰ ਦੇ ਉੱਤੇ ਵੀ ਸਾਡੇ ਰਿਸੈਪਸ਼ਨ ਦੇ ਨੰਬਰ ਲੱਗੇ ਹੋਏ ਨੇ, ਤੁਸੀਂ ਉਹਨਾਂ ਤੋਂ ਵੀ ਆਪਣੀ ਅਪਾਇੰਟਮੈਂਟ ਬੁੱਕ ਕਰਾ ਸਕਦੇ ਹੋ ਜਾਂ ਕੋਈ ਵੀ ਸਵਾਲ, ਕੋਈ ਵੀ ਤੁਹਾਡਾ ਕੁਐਸਚਨ ਹੈ, ਉਹ ਤੁਸੀਂ ਕਰ ਸਕਦੇ ਹੋ।